ਹਾਂਜੀ, ਅੱਜ ਬਣਾ ਰਹੇ ਹਾਂ ਆਪਾਂ ਬਿਲਕੁਲ ਚੀਜ਼ ਵਾਲੇ ਤੇ ਮਸਾਲੇ ਵਾਲੇ ਸੈਂਡਵਿਚ। ਇਹਨਾਂ ਦੀ ਰੈਸਪੀ ਨੂੰ ਜਾਣਨ ਲਈ ਅੱਜ ਦੀ ਤੁਸੀਂ ਦੇਖੋ ਮੇਰੀ ਪੂਰੀ ਵੀਡੀਓ। ਦੇਖੋ, ਚੀਜ਼ ਵਾਲੇ ਸੈਂਡਵਿਚ ਬਹੁਤ ਹੀ ਟੇਸਟੀ ਤਰੀਕੇ ਨਾਲ ਬਣ ਕੇ ਇਹ ਰੈਡੀ ਹੋਏ ਨੇ। ਇਹਨਾਂ ਦੀ ਪੂਰੀ ਰੈਸਪੀ ਨੂੰ ਦੇਖਣ ਦੇ ਲਈ ਤੁਸੀਂ ਦੇਖੋ ਮੇਰੀ ਵੀਡੀਓ। ਆਜੋ ਅੱਜ ਬਣਾਉਂਦੇ ਆ ਟੇਸਟੀ ਬਿਨਾਂ ਟੋਸਟਰ ਦੇ ਸੈਂਡਵਿਚ। ਹਾਂਜੀ, ਪੈਨ ਦੇ ਵਿੱਚ ਆਪਾਂ ਬਿਲਕੁਲ ਥੋੜਾ ਜਿਹਾ ਆਇਲ ਪਾ ਲਿਆ ਹੈਗਾ ਤੇ ਆਪਾਂ ਇੰਡਕਸ਼ਨ ਨੂੰ ਲਵਾਂਗੇ ਚਲਾ। ਅੱਜ ਆਪਾਂ ਬਣਾਵਾਂਗੇ ਟੇਸਟੀ ਕ੍ਰਿਸਪੀ ਸੈਂਡਵਿਚ। ਹਾਂਜੀ, ਅਬ ਜਿਵੇਂ ਆਇਲ ਗਰਮ ਹੋ ਜੂ, ਇਹਦੇ ਵਿੱਚ ਪਾ ਦਾਂਗੇ ਆਪਾਂ ਥੋੜੀ ਜਿਹੀ ਸੀਡਸ ਰਾਈ ਦੇ ਤੇ ਇਸ ਨੂੰ ਚਟਕ ਹੋਣ ਤੱਕ ਚਟਕਾਵਾਂਗੇ, ਜਿੰਨਾ ਚਿਰ ਇਹ ਭੁੱਜਦੇ ਨਹੀਂ ਹੈਗੇ। ਜਿਵੇਂ ਹੀ ਰਾਈ ਦੇ ਵਿੱਚ ਦੇਖੋ ਇਹਦੀ ਆਵਾਜ਼ ਆਉਣੀ ਸ਼ੁਰੂ ਹੋ ਜੂ ਤੇ ਆਪਸ ਵਿੱਚ ਜੰਪਿੰਗ ਕਰਨੀ ਸਟਾਰਟ ਕਰ ਦੇਣਗੇ। ਜਿਵੇਂ ਹੀ ਪੱਕ ਜਾਣਗੇ ਤੇ ਇਸ ਦੇ ਨਾਲ ਹੀ ਇਸ ਦੇ ਵਿੱਚ ਪਾ ਦਾਂਗੇ ਆਪਾਂ ਚੌਪ ਕੀਤਾ ਹੋਇਆ ਅਨੀਅਨ। ਅਨੀਅਨ ਦੇ ਨਾਲ ਹੀ ਪਾਵਾਂਗੇ ਕੈਰਟ, ਜਿਸ ਨੂੰ ਬਿਲਕੁਲ ਛੋਟਾ ਛੋਟਾ ਚੌਪ ਕਰ ਲੈਣਾ ਤੇ ਇਸ ਨੂੰ ਹਿਲਾਉਂਦੇ ਰਹਿਣਾ। ਤੇ ਇਸ ਦੇ ਨਾਲ ਹੀ ਬਿਲਕੁਲ ਬਰੀਕ ਕੱਟੀ ਹੋਈ ਪੱਤਾ ਗੋਭੀ। ਇਸ ਨੂੰ ਥੋੜਾ ਹਿਲਾਉਣ ਤੋਂ ਬਾਅਦ ਬਿਲਕੁਲ ਬਰੀਕ ਕੱਟਿਆ ਹੋਇਆ ਟਮਾਟਰ। ਦੇਖੋ ਕਿ ਇਹ ਬਿਲਕੁਲ ਜਿਹੜੇ ਕਿ ਭੁੰਨ ਚੁੱਕੇ ਨੇ ਤੇ ਇਹਨਾਂ ਦਾ ਕਲਰ ਚੇਂਜ ਹੋ ਚੁੱਕਿਆ। ਤੇ ਇਸ ਦੇ ਨਾਲ ਹੀ ਆਪਾਂ ਇਸ ਦੇ ਵਿੱਚ ਪਾ ਦਾਂਗੇ ਥੋੜਾ ਸਾਲਟ, ਲਾਲ ਮਿਰਚ, ਜੀਰਾ ਪਾਊਡਰ, ਚਾਟ ਮਸਾਲਾ। ਇੱਕ ਵਾਰ ਇਸ ਨੂੰ ਆਪਾਂ ਮਿਕਸ ਕਰ ਲਵਾਂਗੇ ਸਾਰੇ ਨੂੰ। ਥੋੜੀ ਇਮਲੀ ਸੌਸ, ਇੰਡਕਸ਼ਨ ਨੂੰ ਕਰ ਦੇਵਾਂਗੇ ਇੱਥੇ ਬੰਦ। ਇਹ ਬਿਲਕੁਲ ਮਸਾਲਾ ਬਿਲਕੁਲ ਰੈਡੀ ਹੋ ਚੁੱਕਿਆ। ਇਸ ਨੂੰ ਆਪਾਂ ਇੱਕ ਕਟੋਰੀ ਦੇ ਵਿੱਚ ਪਾ ਲਵਾਂਗੇ।
ਰੱਖਾਂਗੇ ਤਵਾ ਤੇ ਇਸ ਦੇ ਨਾਲ ਹੀ ਇਸ ਦੇ ਉੱਪਰ ਰੱਖ ਦਾਂਗੇ ਆਪਾਂ ਬ੍ਰੈਡ। ਬ੍ਰੈਡ ਨੂੰ ਇਸ ਤਰ੍ਹਾਂ ਹੀ ਟੋਸਟ ਕਰਾਂਗੇ ਤਵੇ ਦੇ ਉੱਪਰ। ਇਸ ਨੂੰ ਇਸ ਤਰ੍ਹਾਂ ਹੀ ਆਪਾਂ ਹਲਕਾ ਹਲਕਾ ਸੇਕ ਬਸ ਹਿਲਾਉਂਦੇ ਹੋਏ ਸੇਕ ਲਵਾ ਲਾਂਗੇ ਤੇ ਇਹਨਾਂ ਨੂੰ ਸੇਕ ਲਵਾਂਗੇ। ਜੀ, ਹੁਣ ਆਪਾਂ ਸੈਂਡਵਿਚ ਨੂੰ ਰੋਸਟ ਕਰਕੇ ਤਵੇ ਤੇ ਇਸ ਦੇ ਉੱਪਰ ਰੱਖ ਲਿਆ, ਟੋਸਟ ਕਰ ਲਿਆਗਾ। ਤੇ ਇਸ ਦੇ ਨਾਲ ਹੀ ਹੁਣ ਆਪਾਂ ਜੋ ਮਸਾਲਾ ਬਣਾਇਆ ਸੀਗਾ, ਇਸ ਨੂੰ ਇਹਦੇ ਉੱਤੇ ਲਗਾਵਾਂਗੇ ਚੰਗੀ ਤਰ੍ਹਾਂ। ਇਹ ਜੋ ਮਸਾਲਾ ਬਣਾਇਆ ਸੀ ਆਪਾਂ, ਉਹ ਆਪਾਂ ਇਸ ਬ੍ਰੈਡ ਦੇ ਉੱਪਰ ਚੰਗੀ ਤਰ੍ਹਾਂ ਲਗਾ ਲੈਣਾ, ਕਵਰ ਕਰ ਲੈਣਾ। ਇਸ ਦੇ ਨਾਲ ਹੀ ਆਫ ਚੀਜ਼ ਇਸ ਨੂੰ ਦੇ ਉੱਪਰ ਰੱਖਾਂਗੇ ਤੇ ਨਾਲ ਹੀ ਦੂਸਰਾ ਬ੍ਰੈਡ ਆਪਾਂ ਇਸ ਦੇ ਉੱਪਰ ਰੱਖ ਦੇਵਾਂਗੇ। ਉਸ ਤੋਂ ਬਾਅਦ ਤੁਸੀਂ ਤਵੇ ਦੇ ਉੱਪਰ ਬਸ ਇਸ ਤਰ੍ਹਾਂ ਬਟਰ ਵੀ ਲਗਾ ਸਕਦੇ ਹੋ, ਬਟ ਮੈਂ ਲਗਾਇਆ ਦੇਸੀ ਘੀ। ਘਿਓ ਨੂੰ ਜਿਵੇਂ ਹੀ ਦੇਸੀ ਘਿਓ ਗਰਮ ਹੋ ਜਾਊ ਆਪਣਾ, ਤੇ ਇਸ ਦੇ ਨਾਲ ਹੀ ਆਪਾਂ ਆਪਣੇ ਬ੍ਰੈਡ ਨੂੰ ਇਸ ਦੇ ਉੱਪਰ ਰੱਖ ਦੇਵਾਂਗੇ। ਹਾਂਜੀ, ਆਪਣੇ ਟੋਸਟ ਬ੍ਰੈਡ ਬਣ ਕੇ ਬਿਲਕੁਲ ਰੈਡੀ ਨੇ ਤੇ ਹੁਣ ਆਪਾਂ ਕਰ ਰਹੇ ਹਾਂ ਪਲੇਟਿੰਗ।